ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਬੈੜ ਸੂਈ ਵੀ ਤੇ ਦੋ ਦਿਖਾਵਾਂਗੇ ਗੱਭਣਾ, ਇੱਕ ਖੜੀ ਹੈ ਕੋਨੇ ਤੇ ਜਰਸੀ, ਤਿੰਨੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ। ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ਼੍ਰੀ ਅਕਾਲ ਢਿੱਲੋਂ। ਨਾ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈ ਢਿੱਲੋਂ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ
ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਸੱਤ ਸੌ ਅਠਾਈ ਵੀ।
ਦੋ ਗੱਬਣਾ ਤੇ ਇੱਕ ਤਾਜੀ ਸੂਈ ਵੀ।
ਇੱਕ ਤਾਜ਼ੀ ਸੀ ਵੀ ਆ।
ਰੇਟ ਵੀਡੀਓ ਵੀਡੀਓ ਵਿੱਚ ਹੋਣਗੇ ਜੈ ਜਮ।
ਰੇਟ ਕਰਾਂਗੇ ਵੀਡੀਓ ਦੇ ਵਿੱਚ ਜਮਾਂ ਜਾਇਜ਼।
ਪਹਿਲਾ ਨੰਬਰ ਜਿਹੜੀ ਤਾਜੀ ਸੂਈ ਬੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ?
ਇਹ ਢਿੱਲੋਂ ਚਾਰ ਦਾ ਨਾਮੂ ਤੋਂ ਬਈ ਦੂਜਾ ਸੂਆ ਸੂਈ ਆ, ਐਵੇਂ ਪਹਿਲਾਂ ਕਹਿਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ,
ਮਗਰ ਇਹਨੇ ਬੱਸੀ ਨੂੰ ਜਾਂਦਾ ਕੱਲ ਸੁਬਾਹ ਸੂਈ ਆ।
ਜੀਰ ਜੂ ਰੋਕਿਆ,
ਜੇ ਰੂਰ ਦੀ ਜਮਾ ਸਾਰੀ ਵੀਡੀਓ ਬਣੀ ਵੀ ਓਕੇ, ਪੂਰੀ ਠੰਡੀ ਸੀ ਦਾ ਵੀ ਢਿੱਲੋਂ, ਜਿਵੇਂ ਮਰਜੀ ਬਹਿ ਕੇ ਹੱਥ ਮਾਰੀ ਜਾਂਦਾ ਹੈ ਸੜਰਾ ਐ ਨਹੀਂ ਕੋਈ ਟੁੱਟਵਾਂ ਲੇਵਾ ਹੋਊਗਾ, ਪੱਕੇ ਲੇਵੇ ਦੀ ਪੂਰਾ ਫਾੜੀ ਵਾਲਾ ਲੇਵਾ ਦੇ ਲਾ ਥਾਣ ਤੁਹਾਨੂੰ ਸੋਲਾਂ ਪੰਦਰਾਂ ਸੋਲਾਂ ਕਿਲੋ ਹੁਣ ਬੋਲਾ ਹੋਊ ਦੁੱਧ ਦਊਗੀ ਇਹ ਬਾਈ ਤੇਈ ਕਿਲੋ, ਐਵੇਂ ਚੋਈ ਵਿੱਚ ਵੀਹ ਤੋਂ ਪਾਰ ਵਾਲੀ।
ਠੰਡੀ ਸੀ ਰੋਕਿਆ ਜਮਾ। ਠੀਕ ਹੈ, ਤੇ ਲੇਵਾ ਪੂਰਾ ਫਾੜੀ ਵਾਲਾ ਜਮਾ ਹਨਾ। ਅੰਦਾਜ਼ਾ ਜਾਂ ਦੁੱਧ ਕਿੰਨਾ ਕੁ ਚੱਲੂਗੀ ਇਹ? ਵੀਹ ਤੋਂ ਪਾਰ ਵਾਲੀ ਹੈਗੀ ਆ। ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਢਿੱਲੋਂ ਕਰਦੇ ਆ ਆਪਾਂ ਬਹੱਤਰ ਹਜ਼ਾਰ ਮੁੱਲ, ਮਾਨ ਤਾਨ ਕਰਾਂਗੇ ਸੱਤਰ ਦੀ ਦੇ ਕਰ ਦਾਂਗੇ ਚਲੋ,
ਮਾਨਤਾਨ ਸੱਤਰ ਦੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ। ਠੀਕ ਹੈ, ਚੋਣ ਚ ਵਾ ਧਾਰਾਂ ਵਾਲੇ ਪਾਸੋਂ ਬੇਫਿਕਰ ਹੋ ਜਾਵੇ ਬੰਦਾ।
ਉਹ ਆਪਾਂ ਮਾਰ ਕੇ ਦਿਖਾ ਦੇਣੇ ਵੀਡੀਓ।
ਠੀਕ ਹੈ, ਸੋ ਧਾਰਾਂ ਦੇਖੋ ਜਮਾ ਤੇ ਲੇਵਾ ਫਿੱਟ ਫਾੜਾ ਜਮਾ ਹਨਾ।
ਲੇਵਾ ਜਮਾ ਫਿੱਟ ਫਾਟ ਬਈ, ਚਵਾਈ ਦਾ ਇੱਕ ਨੰਬਰ ਢਿੱਲੋਂ, ਹੱਥ ਵੀ ਨਾ ਲਾ ਦੇ ਚਾਹੇ
ਠੀਕ ਹੈ, ਚਾਹੇ ਕਰ ਲਈ ਮਸ਼ੀਨੀ ਚਵਾਈ ਤੇ ਚਾਹੇ ਹੱਥੀ ਹਨਾ।
ਹੱਥੀ ਦੇਖ ਲੈ ਧਾਰ ਤੇ ਦੱਸ ਦੀ ਕੋਈ ਭੂਰ ਸ਼ਰ ਲਾਣੀ ਨਾ, ਹੱਥੀ ਮੋਟਰ ਵਰਗੀ ਧਾਰ ਲੈ ਮਗਰਲੇ ਥਾਣਾ ਦਿਖਾਈ
ਠੀਕ ਹੈ, ਤੇ ਬਾਕੀ ਲੇਵਾ ਪੂਰਾ ਫਿਟਿੰਗ ਵਾਲਾ ਜਮਾ, ਇਦਾਂ ਦਾ ਲੇਵਾ ਬਹੁਤ ਘੱਟ ਮਿਲਦਾ। ਸੱਤਰ ਹਜ਼ਾਰ ਦੀ ਬੈੜ, ਇਹਦੇ ਵਿੱਚੋਂ ਮਾਨਤਨ, ਮਗਰ ਬੱਚਾ ਮੇਲ ਕਾਫਾ, ਅੱਛਾ ਮਗਰ ਵੀ ਬੱਚੀ ਹੈ।
ਬੱਸੀ ਆ ਮਗਰ ਬੱਸੀ ਬਹੁਤ ਸੋਹਣੀ ਟੌਪ ਦੀ
ਸੋ ਤਿੰਨ ਚੀਜ਼ਾਂ ਜਾਣਗੀਆਂ, ਦੋ ਬਹਿੜਾਂ ਤੇ ਇੱਕ ਜਾਊਗੀ ਘਰੇ, ਦੁੱਧ ਆਪਣੇ ਘਰੇ।
ਬਾਕੀ ਨਾੜੂਆ ਨੂੜੂਆ ਦੇਖ ਲੈ।
ਧੋਰੀ ਬਾਹਰ ਨੂੰ। ਸੋ ਦੂਜਾ ਦਿਨ ਸੂਈ ਨੂੰ ਆ, ਬੋਲੇ ਦੇ ਵਿੱਚ ਆ ਜੇ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਇਹਦੀ ਬੋਲੇ ਦੀ ਸਟਾਰਟਿੰਗ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗੀ ਆ ਤੇ ਅੱਗੇ ਪਿੱਛੇ ਲੇਵਾ ਜਮਾ, ਜਿਹੜੀ ਤਿੰਨ ਲੱਖ ਵਾਲੀ ਗਾਂ ਹੁੰਦੀ ਆ ਨਾ ਮੇਲੇ ਤੇ ਆਪਾਂ ਦੇਨੇ ਆ, ਲੇਵਾ ਤਾਂ ਉਹ ਚੱਕੀ ਫਿਰਦੇ ਆ ਫਿੱਟ ਫਾਟ।
ਹਾਂ
ਸਵਾਹ ਦੇਖੋ ਜਿਹੜਾ ਗੁਲਾਬੀ ਗੁਲਾਬੀ ਹਵਾਨਾ ਜਮਾ।
ਬਾਕੀ ਢਿੱਲੋਂ ਕੱਦ ਫੁੱਲ ਆ ਬਈ, ਕੱਦ ਨੂੰ ਤੇਰਾ ਬਰਾਬਰ ਖੜਾ ਮੈਂ।
ਠੀਕ ਹੈ, ਰਾਜੀ ਸਮੀ ਪਲੀ ਸਮੀ ਪਲੀ ਵੀ ਬਹੁਤ ਜ਼ਿਆਦਾ ਹੈ ਹਨਾ। ਤੇ ਬਾਕੀ ਲੇਵਾ ਜਿਹੜਾ ਲੇਵਾ ਇਹਦੇ ਲੱਗਿਆ ਵਾ, ਚਾਹੇ ਦਸ ਸੂਏ ਪੀ ਲਈਏ, ਇਹਨੇ ਲੇਵਾ ਨਹੀਂ ਤੋੜਨਾ, ਨਾ ਮਸਟੈਟਿਕ ਆਵੇ।
ਹਾਂ ਹਾਂ ਨਾ ਨਾ ਜਮਾ ਨਹੀਂ, ਥੋੜੀ ਖੁੱਲੀ ਫਿਰਦੀ ਆਈ ਤਾਂ ਹਲਕਾ ਤਾਂ ਮੰਨ ਵੀ ਲੈ ਦੇ।
ਸੋ ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ, ਲੇਵੇ ਵਾਲੇ ਪਾਸੋਂ ਸਾਫ ਸੁਥਰੀ ਹੈ ਜਮਾ, ਇੰਨੀ ਸਾਫ ਸੁਥਰੀ ਗੱਲਾਂ ਹੀ ਛੱਡ ਦੋ ਇਹਦੀਆਂ। ਆਹ ਦੇਖੋ ਅੱਗੇ ਪਿੱਛੇ ਦਾ ਹਵਾਨਾ, ਫਿਟਿੰਗ ਵਾਲਾ ਲੇਵਾ,
ਬਹੁਤ ਸੋਹਣਾ ਆਰਡਰ ਢਿੱਲੋਂ ਯਾਰ, ਇਹ ਆਰਡਰ ਆਪਾਂ ਨਹੀਂ ਦੇਖ ਕਿਸੇ ਕੰਮ ਦਾ।
ਜਾਇਜ਼ ਗੱਲ ਆ। ਤੇ ਬਾਕੀ ਰੇਟ ਵੀ ਜੇ ਇਹਨਾਂ ਨੂੰ ਸੱਤਰ ਹਜ਼ਾਰ ਹਨਾ।
ਜਮਾ ਸੱਤਰ ਹਜ਼ਾਰ ਜਾਏ।
ਦੋ ਨੰਬਰ ਵੈੜ ਜਿਹੜੀ ਗੱਭਣ ਦੇਖੀ ਜਾਂਦੇ ਆ,
ਦੂਜਾ ਸੂਈ ਇਹ ਸੂਈ ਢਿੱਲੋਂ ਦਿਨ ਲੈ ਜੂ ਬਈ ਇਹ ਹਫਤਾ ਹਫਤਾ ਕੁ ਬਾਕੀ ਇਹਦਾ ਵੀ।
ਕੈ ਦਿਨ ਲੈਂਦੀ ਆ? ਹਫ਼ਤਾ ਕੁ ਬਾਕੀ ਹੈ ਨਾ। ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਦੇਣ ਦੇਣਾ ਬਾਈ ਤੇਈ ਚੌਵੀ ਕਿਲੋ, ਆਪਾਂ ਬਾਈ ਕਹਿ ਕੇ ਦੇਣਾ।
ਰੇਟ ਕੀ ਰੇਟ ਕੀ ਰਹੂ ਇਹਦਾ?
ਰੇਟ ਇਹਦਾ ਮੁੱਲ ਵੀ ਸੱਤਰ ਹਜ਼ਾਰ ਹੀ ਹੈ, ਮਾਨ ਤਾਨ ਕਰ ਦੇਣੇ ਮੈਂ ਪੰਜ ਚਾਰ ਦਿਨ ਬਾਅਦ
ਠੀਕ ਹੈ, ਪੰਜ ਚਾਰ ਦਿਨ ਬਾਕੀ ਹੈ ਜੀ। ਸੋ ਦੋਸਤੋ ਪੰਜ ਚਾਰ ਕੁ ਦਿਨ ਬਾਕੀ, ਰੇਟ ਸੱਤਰ ਹਜ਼ਾਰ ਰੁਪਈਆ ਤੇ ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਥਾਣਾ ਜਮਾ, ਕਿਆ ਬਾਤਾਂ, ਕੱਦ ਬੈੱਡ ਜਿੰਦ ਜਾਨ ਬਹੁਤ ਜ਼ਿਆਦੇ ਆ।
ਜਮਾ ਗੁੱਲੇ ਵਾਲਾ ਥਣ ਥਣ ਦੇਖ ਲੈ ਢਿੱਲੋਂ, ਚਵਾਈ ਵਾਲਾ
ਸੋ ਲੇਵਾ ਦੇਖੋ ਕਿਆ ਬਾਤਾਂ, ਸਾਫ ਸੁਥਰਾ, ਥੱਲੇ ਮਿਲਕ ਵੇਨ ਵਗੈਰਾ ਬਹੁਤ ਸੋਹਣੀ ਦਿਖਾਈ ਦਿੰਦੀ ਆ ਤੇ ਬਾਕੀ ਭਲੀ ਪੁਲੀ ਵੀ ਬਹੁਤ ਜ਼ਿਆਦਾ ਚੰਗੀ ਆ ਹਨਾ।
ਪੂਰੀ ਸੀਟ ਠੰਡੀ ਢਿੱਲੋਂ।
ਤੇ ਰੇਟ ਸੱਤਰ ਹਜ਼ਾਰ ਦੇ ਵਿੱਚੋਂ ਨਰਮ ਮੌਕੇ ਤੇ ਹੋ ਜੂਗੀ।
ਹਾਂ ਮੌਕੇ ਮਾਨ ਤਾਨ ਹੋ ਜਾ ਪਝੱਤਰ ਮੰਗਣ ਦਾ ਕੋਈ ਫਾਇਦਾ
ਤੇ ਥੱਲੇ ਨਾੜਾਂ ਨਾਲ ਤਾਂ ਜਮਾ ਗੁੰਦੀ ਹੋਈ ਆ।
ਜਮਾਂ।
ਤੇ ਮੂੰਹ ਮੱਥਾ ਦੇਖੋ ਇਹਦਾ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਸੋ ਦੇਖ
ਲੇਵਾ ਬਹੁਤ ਸੋਹਣਾ ਢਿੱਲੋਂ, ਫਿਟਿੰਗ ਵਾਲਾ ਆਰਡਰ ਹੀ ਇਹਦਾ ਵੀ ਜਮਾਂ ਸਟੈਚ ਜਮਾਂ।
ਥਣ ਗੁੱਲੇ ਵਾਲਾ ਜਮਾ ਹਨਾ, ਤੇ ਨਾੜਾਂ ਨਾਲ ਭਰੀ ਪਈ ਆ, ਬੰਨ ਦੇ ਵੀਰੇ ਨੂੰ। ਸੋ ਦੋ ਨੰਬਰ ਤੇ ਬੈੜ, ਦੂਜਾ ਸੂਆ ਸੂੰਦੀ ਆ, ਪੰਜ ਤੋਂ ਲੈ ਕੇ ਚਾਰ ਦਿਨ ਇਹਦੇ ਬਾਕੀ ਪਏ ਆ। ਰੇਟ ਸੱਤਰ ਹਜ਼ਾਰ ਆ, ਮਾਨਦਾਨ ਇਹਦੇ ਵਿੱਚੋਂ ਘਰ ਆਂਦਾ ਹੋਊਗਾ। ਤੇ ਨਾੜਾ ਨੂੜਾ ਦੇਖੋ ਹਵਾਨੇ ਤੇ ਸੋਹਣੀਆਂ ਚੰਗੀਆਂ ਦਿਖਾਈ ਦੇ ਜਾਂਦੀਆਂ। ਤੇ ਅੱਗੇ ਵੀਰੇ ਗੱਲ ਕਰੀਏ ਤਿੰਨ ਨੰਬਰ ਤੇ ਜਰਸੀ ਦੀ ਆਪਾਂ।
ਇਹ ਢਿੱਲੋਂ ਪੰਜਾਬ ਵਾਲੀ ਜਰਸੀ ਇੱਧਰਲੀ ਜਨਾ, ਹਿਮਾਚਲ ਵਾਲੀ ਨਹੀਂ ਹੈਗੀ।
ਠੀਕ ਹੈ, ਦਿਨ ਕਹਿ ਲੈਂਦੀ ਹੈ ਪੰਜਾਬ ਵਾਲੀ, ਝੋਲੀ ਵਾਲੀ ਵਹਿੜਾ ਪੂਰੀ ਹਨਾ।
ਦੇਣੇ ਲੈ ਜੂ ਬਈ ਚਾਰ ਪੰਜ ਦਿਨ। ਹਾਂ, ਝੋਲੀ ਵਾਲੀ ਆ ਬਈ, ਲੇਵਾ ਲੂਆ ਦੇਖ ਲੈ ਪੂਰਾ ਚੰਗਾ।
ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਯਾਰ ਉਹਨਾਂ ਨੇ ਤਾਂ ਆਪਾਂ ਨੂੰ ਵੀਹ ਕਿਲੋ ਕਿਹਾ ਸੀ, ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇ।
ਸਤਾਰਾਂ ਅਠਾਰਾਂ ਵਾਲੀ ਹੈਗੀ ਆ।
ਸਤਾਰਾਂ ਅਠਾਰਾਂ ਵਾਲੀ ਹੈਗੀ ਆ।
ਵੇਚਣੀ ਕਿੰਨੇ ਦੀ ਆਪਾਂ ਇਹ?
ਮੁੱਲ ਤਾਂ ਸੱਠ ਕਰਾ ਲਾ, ਬਾਹਠ ਕਰਾ ਲਾ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਸਤਵੰਜਾ ਚ ਮਾਨਦਾਨ ਘਰ ਇਹਦਾ ਕਰ ਦਾਂਗੇ।
ਹਾਂ, ਮੈਂ ਛੋਟ ਕਰ ਦਾਂਗੇ।
ਦਿਨ ਕੱਢਦੀ ਆ ਪੰਜ ਚਾਰ ਵਾਲੇ ਹਨਾ।
ਹਾਂ, ਦੇਣ ਕੱਢ ਜੂ।
ਸੋ ਥੱਲੇ ਥਣ ਦੇਖੋ ਇਹਦੇ ਤੇ ਬਾਕੀ ਨਾੜ ਦੇਖੋ, ਬਹੁਤ ਮੋਟੀ ਮਿਲਕ ਵੇਨ ਜਾਂਦੀ ਪਈ ਆ। ਥਣ ਗਿੱਠ
ਦੁੱਧ ਤਾਂ ਵੀਹ ਕਿਲੋ ਹੀ ਦੁੱਧ ਲਓ, ਆਪਾਂ ਘੱਟ ਕਹਿ ਕੇ ਦੇਵਾਂਗੇ, ਬਾਕੀ ਵਜਨ ਵਾਲੀ ਆ।
ਥਣ ਗਿੱਠ ਗਿੱਠ ਦੀ ਵਿੱਥੀ ਤੇ ਤੇ ਕੱਦ ਬੈੱਡ ਤੇ ਜਿੰਦ ਜਾਨ ਸੋਹਣੀ ਮੂੰਹ ਮੱਥੇ ਲੱਗਦੀ ਆ। ਰੇਟ ਬਿਲਕੁਲ ਵਾਜਬ ਜਿਹਾ ਸਤਵੰਜਾ ਹਜ਼ਾਰ, ਇਹਦੇ ਵਿੱਚੋਂ ਮਾਨਦਾਨ ਘਰ ਆਂਦਾ ਹੋ ਜੂ। ਜਿੰਦ ਜਾਨ ਵਾਲੀ ਅਸਲ ਜਰਸੀ ਜਿਹਨੂੰ ਕਹਿ ਦਿੰਦੇ ਆ ਵੀ ਸੁਨੱਖੀ ਮੂੰਹ ਮੱਥੇ ਲੱਗਣ ਵਾਲੀ ਜਮਾ, ਉਹ ਜਰਸੀ ਆਪਾਂ ਤੁਹਾਨੂੰ ਦਿਖਾਉਣੇ ਪਏ ਆ। ਨਾੜਾ ਨੂੜਾ ਚੰਗੀਆਂ
ਬਾਕੀ ਮਿਲਕ ਵੇ ਦੇ ਆਪਾਂ ਲੱਖ ਵਾਲੀ ਗਾਂ ਨੂੰ ਲੱਗਦੀ ਹੈ ਜੀ, ਮਿਲਕ ਵੇ ਦੇਖ ਕੇ ਜਮਾਂ ਦੋ ਦੀ ਮੋਟਰ।
ਐ, ਮੋਟੀ ਦੋ ਦੀ ਮੋਟਰ ਹੀ ਹੈ ਜਮਾ ਹਨਾ। ਠੀਕ ਆ, ਬੰਨ ਦੇ। ਸੋ ਵੀਰੋ ਤਿੰਨ ਨਗ ਦਿਖਾ ਦੇ। ਪਹਿਲੇ ਨੰਬਰ ਤੇ ਐਚ ਐਫ ਤਾਜੀ ਸੂਈ ਵੀ, ਦੂਜੇ ਨੰਬਰ ਤੇ ਗੱਬਣ, ਤੀਜੇ ਨੰਬਰ ਤੇ ਜਰਸੀ। ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਵਪਾਰ ਦਾ ਕੰਮ ਆ। ਕੋਈ ਵੀ ਨਗ ਤੁਹਾਡੇ ਪਸੰਦ ਆ, ਆਓ ਦੇਖੋ ਤੇ ਤਸੱਲੀ ਕਰਕੇ ਖਰੀਦੋ। ਵੀਡੀਓ ਦੇਖਣ ਲਈ ਸਭ ਦਾ।